ਸੰਸਕਾਰ ਜਾਗਰਣ ਸੋਸਾਇਟੀ ਦਾ ਮੁੱਖ ਉਦੇਸ਼ ਹੈ ਬੱਚਿਆਂ ਵਿੱਚ ਆਪਣੇ ਧਰਮ ਪ੍ਰਤੀ ਸੰਸਕਾਰ ਪੈਦਾ ਕਰਨਾ, ਆਪਣੇ ਧਰਮ ਗ੍ਰੰਥਾਂ ਦੇ ਦਿੱਤੇ ਉਪਦੇਸ਼ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੰਸਕਾਰ ਜਾਗਰਣ ਸੋਸਾਇਟੀ ਦੇ ਪ੍ਰਧਾਨ ਕਰਮਚੰਦ ਨੇ ਸ਼੍ਰੀ hanuman ji ਦੇ ਜਨਮ ਉਤਸਵ ਨੂੰ ਮੁੱਖ ਰੱਖ ਕੇ bassipathana ਵਿੱਚ ਸਥਿਤ ਨਾਮਦੇਵ ਮੰਦਿਰ ਕਰਵਾਏ ਗਏ ਧਾਰਮਿਕ ਸੰਗੀਤਮਈ ਸਮਾਗਮ ਦੀ ਸਮਾਪਤੀ ਉਪਰੰਤ ਕੀਤੇ। ਇਸ ਸਮਾਗਮ ਵਿੱਚ ਪ੍ਰਸਿੱਧ ਪੰਡਿਤ ਬੂਆ ਦੱਤਾ ਜੰਮੂ ਵਾਲਿਆਂ ਨੇ ਆਪਣੀ ਮਧੁਰ ਤੇ ਮਿੱਠੀ ਆਵਾਜ਼ ਨਾਲ ਭਗਤਾਂ ਨੂੰ ਮੰਤਰਮੁਗਧ ਕੀਤਾ। ਸਮਾਗਮ ਵਿੱਚ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਮਹੰਤ ਡਾਕਟਰ ਸਿਕੰਦਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਆਪਣੇ ਸੰਬੋਧਨ ਵਿੱਚ ਸਮੁੱਚੇ ਹੀ ਸਮਾਗਮ ਦੀ ਸ਼ਲਾਘਾ ਕੀਤੀ। ਪ੍ਰੀਖਿਆ ਵਿੱਚ ਪਾਸ ਹੋਏ ਬੱਚਿਆਂ ਨੂੰ ਆਏ ਮਹਿਮਾਨਾਂ ਵੱਲੋਂ ਮੋਮੈਂਟੋ ਦੇ ਕੇ ਸਨਮਾਨਿਤ ਕਰ ਹੌਸਲਾ ਅਫਜ਼ਾਈ ਕੀਤੀ।
ਮੇਰਾ ਨਾਮ ਅੰਸ਼ਿਤ ਹੈ।
ਅੰਸ਼ਿਕਾ ਜੀ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਆ, ਕਿਸ ਤਰ੍ਹਾਂ ਦੀ ਜਿਹੜੀ ਪ੍ਰਸ਼ਨੋਤਰੀ ਤੁਹਾਡੇ ਤੋਂ ਕਰਵਾਈ ਗਈ ਸੀ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਡੇ ਤੋਂ hanuman chalisa ਲਿਖਵਾਈ ਗਈ ਸੀ, ਮਤਲਬ ਇਸ 'ਚ 18 ਬੱਚੇ ਸੀ ਜਿਸ 'ਤੇ ਸਾਨੂੰ ਲਿਖਣਾ ਸੀ ਬਿਨਾਂ ਕਟਿੰਗ ਕਰੇ ਅਤੇ ਰਾਈਟਿੰਗ ਵੀ ਸਾਫ਼ ਸੁਥਰੀ ਹੋਣੀ ਚਾਹੀਦੀ ਸੀ। ਮੈਨੂੰ ਬਹੁਤ ਵਧੀਆ ਲੱਗਿਆ ਕਿ ਇਸ ਤਰ੍ਹਾਂ ਸਾਨੂੰ ਆਪਣੇ ਧਰਮ ਬਾਰੇ ਪਤਾ ਚੱਲਦਾ। ਮੈਂ ਚਾਹੁੰਦੀ ਕਿ ਮਤਲਬ ਹੋਰ ਜਗ੍ਹਾ 'ਤੇ ਵੀ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਹੋਰਾਂ ਨੂੰ ਵੀ ਆਪਣੇ ਧਰਮ ਬਾਰੇ ਪਤਾ ਚੱਲੇ ਅਤੇ ਬੱਚੇ ਇਹਨਾਂ ਦੇ ਪ੍ਰਤੀ ਜਾਗਰੂਕ ਹੋਣ।
ਜਿਹੜੇ ਬੱਚੇ ਨਹੀਂ ਕੰਪੀਟੀਸ਼ਨ 'ਚ ਭਾਗ ਲੈ ਪਾਏ ਜਾਂ ਨਹੀਂ ਲੈਂਦੇ, ਨਹੀਂ ਲੈਣਾ ਚਾਹੁੰਦੇ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਮਤਲਬ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ 'ਚ ਕਰਨਾ ਚਾਹੀਦਾ, ਜਿਸ ਨਾਲ ਉਹਨਾਂ ਨੂੰ ਆਪਣੇ ਧਰਮ ਬਾਰੇ ਪਤਾ ਚੱਲੇਗਾ ਅਤੇ ਹੋਰ ਕਾਫੀ ਕੁਛ ਸਿੱਖਣ ਲਈ ਪਤਾ ਚੱਲੇਗਾ।
ਠੀਕ ਹੈ। ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ ਤੁਹਾਨੂੰ? ਮਤਲਬ ਕੋਈ ਬੋਰਿੰਗ ਸਬਜੈਕਟ ਕੰਸੈਪਟ ਤਾਂ ਨਹੀਂ ਲੱਗਦਾ?
ਨਹੀਂ, ਬਹੁਤ ਵਧੀਆ ਗੱਲ ਹੈ, ਸਾਨੂੰ ਆਹ ਕਰਨਾ ਚਾਹੀਦਾ।
ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਹਾਂਜੀ, ਜ਼ਰੂਰ ਹੋਣੇ ਚਾਹੀਦੇ।
ਅੱਜ bassipathana ਦੇ ਵਿੱਚ ਨਾਮਦੇਵ ਦੇ ਮੰਦਿਰ ਦੇ ਵਿੱਚ ਜਾਗਰਣ ਸੋਸਾਇਟੀ ਵੱਲੋਂ ਇਹ ਪ੍ਰੋਗਰਾਮ ਕਰਾਇਆ ਗਿਆ ਹੈ। ਇਹ ਤਕਰੀਬਨ ਮੇਰਾ ਖਿਆਲ ਹਰ ਸਾਲ ਹੀ ਕਰਾਉਂਦੇ, ਮੈਂ ਪਿਛਲੇ ਸਾਲ ਵੀ ਆਇਆ ਸੀ। ਇਹ ਜਿਹੜੀ ਜਾਗਰਣ ਸੋਸਾਇਟੀ ਹੈ, ਸਮਾਜਿਕ ਸੇਵਾ ਦੇ ਬਹੁਤ ਕੰਮ ਕਰਦੀ ਹੈ ਤੇ ਇਹਦੇ ਵਿੱਚ ਸਾਡਾ ਜਿਹੜਾ ਹਿੰਦੂ ਸਮਾਜ ਦੇ ਧਰਮ ਹੈ, ਉਹ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ, ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਉਹਨਾਂ ਦੇ ਪੇਪਰ ਲਏ ਜਾਂਦੇ ਨੇ ਬਕਾਇਦਾ, ਉਹਨਾਂ ਦੇ ਕੰਪੀਟੀਸ਼ਨ ਹੁੰਦੇ ਆ, ਜੋ ਫਸਟ ਸੈਕਿੰਡ ਆਉਂਦਾ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਮੈਂ ਇੱਥੇ ਪਿਛਲੇ ਸਾਲ ਵੀ ਆਇਆ ਸੀ, 3 ਮਹੀਨੇ ਪਹਿਲਾਂ ਇੱਥੇ ਬੱਚਿਆਂ ਨੂੰ ਸਾਰਾ ਕੁਝ ਪੜ੍ਹਾਇਆ, ਪੜ੍ਹਾ ਕੇ ਦੇਖਿਆ ਗਿਆ ਕਿਵੇਂ ਪੜ੍ਹਾਉਂਦੇ ਆ। ਇੱਥੇ hanuman chalisa, ਸਾਡੇ ਹਿੰਦੂ ਸਮਾਜ ਨਾਲ ਜਿਹੜੇ ਵੀ ਜਿਵੇਂ ਰਮਾਇਣ ਹੈ, ਇਹ ਸਾਡੇ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਇਹ ਸੁਸਾਇਟੀ ਸਮਾਜ ਸੇਵ ਚੰਗੇ ਕੰਮ ਕਰ ਰਹੀ ਹੈ। ਜੈ ਹਿੰਦ।
ਮੇਰਾ ਨਾਮ ਕਰਮਚੰਦ ਹੈ ਜੀ। ਸੰਸਕਾਰ ਜਾਗਰਤੀ ਸੁਸਾਇਟੀ ਦੇ ਅਹੁਦੇਦਾਰ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਪੇਪਰ ਦੇਣ ਵਾਸਤੇ ਭੇਜਿਆ। ਇਹ ਮੇਰਾ ਲਗਭਗ ਸੱਤਵਾਂ ਅੱਠਵਾਂ ਉਪਰਾਲਾ ਸੀ, ਜਿਸ ਦੇ ਵਿੱਚ ਇਹ ਬੱਚੇ ਆਉਂਦੇ ਹਨ, ਪ੍ਰਸ਼ਨ ਉੱਤਰ ਦੇ ਜਵਾਬ ਦਿੰਦੇ ਹਨ। ਜਿਸ ਤਰ੍ਹਾਂ ਕਿ ਅਸੀਂ ਪਾਠ ਲਿਖਵਾਇਆ ਤੇ hanuman chalisa ਦਾ, ਇਹਦੇ ਵਿੱਚ ਵੀ 18 ਬੱਚਿਆਂ ਨੇ ਭਾਗ ਲਿੱਤਾ। ਤੇ ਅੱਗੇ ਦੀ ਸਾਡੀ ਜਿਹੜੀ ਪਲਾਨਿੰਗ ਹੈ, ਉਹ ਇਹ ਹੈ ਕਿ ਅਸੀਂ ਇਸ ਤੋਂ ਛੋਟੇ ਬੱਚੇ ਵੀ ਇਹਦੇ ਵਿੱਚ ਸ਼ਾਮਲ ਕਰੀਏ, 8 ਤੋਂ ਲੈ ਕੇ 10 ਸਾਲ ਦੇ ਬੱਚੇ, 10 ਤੋਂ 12 ਅਤੇ 13 ਤੋਂ 15। ਤਿੰਨ ਸਾਡੀਆਂ ਦੋ ਕੈਟਾਗਰੀਆਂ ਚੱਲਦੀਆਂ, ਤਿੰਨ ਕੈਟਾਗਰੀਆਂ ਇਸ ਨੂੰ ਕਰਾਂਗੇ ਅਸੀਂ। ਛੋਟੇ ਬੱਚੇ ਜਿਹੜੇ ਹੈਗੇ 10, 8 ਤੋਂ 10 ਸਾਲ ਵਾਲੇ, ਉਸ ਤੋਂ ਅਸੀਂ ਸਿਰਫ ਪੰਜ ਨਾਮ ਲਿਖਵਾਉਣੇ ਹਨ ਭਗਵਾਨ ਦੇ, ਕਿਸੇ ਵੀ, ਚਾਹੇ ਸਿੱਖ ਧਰਮ ਨਾਲ ਰਿਲੇਟਡ ਹੈ, ਹਿੰਦੂ ਨਾਲ, ਉਹ ਪੰਜ ਨਾਮ ਲਿਖਣੇ ਹਨ ਛੋਟੇ ਬੱਚੇ ਨੇ, ਜਿਹੜੇ ਛੋਟੇ ਬੱਚੇ ਹਨ। ਉਸ ਤੋਂ ਬਾਅਦ ਉਹਨਾਂ ਦੇ 10 ਪ੍ਰਸ਼ਨ ਹਨ ਜਿਹੜੇ ਉਸ ਤੋਂ ਵੱਡੇ ਬੱਚੇ ਹਨ। ਉਸ ਤੋਂ ਵੱਡੇ ਬੱਚਿਆਂ ਵਾਸਤੇ 10 ਪ੍ਰਸ਼ਨ ਅਤੇ ਇੱਕ ਕੋਈ ਨਾ ਕੋਈ ਆਰਤੀ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਸ਼ਲੋਕ ਵਗੈਰਾ ਲਿਖ ਸਕਦੇ ਹਨ ਜੀ। ਉਹ ਉਦੇਸ਼ ਇਹ ਹੈ ਕਿ ਸਾਰੇ ਸਾਡੇ ਸੰਸਾਰ ਦੇ ਬੱਚੇ ਹਨ ਜਿਹੜੇ, ਸਾਡੇ ਸੰਸਾਰ ਦੇ ਜਿੰਨੇ ਵੀ ਬੱਚੇ ਹਨ, ਉਹ ਸਾਡੇ ਕਿਸੇ ਵੀ ਧਰਮ ਨਾਲ ਰਿਲੇਟਡ ਹਨ ਉਹ, ਤੇ ਉਹ ਆਪਣੇ ਧਰਮ ਦੇ ਪ੍ਰਤੀ ਜਾਗਰੂਕ ਹੋਣ, ਸਾਡੇ ਬੱਚਿਆਂ ਦੇ ਵਿੱਚ ਅੱਛੇ ਅੱਛੇ ਸੰਸਕਾਰ ਆਉਣ, ਵੱਡਿਆਂ ਦਾ ਆਦਰ ਤੇ ਆਪਣੇ ਫਰਜ਼ਾਂ ਦੇ ਪ੍ਰਤੀ ਉਹ ਜਾਗਰੂਕ ਹੋਣ।
ਸਰ, ਡਿਜੀਟਲ ਦੌਰ ਦੇ ਵਿੱਚ ਜਿਹੜੇ ਬੱਚੇ ਨੇ ਉਹ ਸਿਰਫ ਪੜ੍ਹਾਈ ਤੱਕ ਸੀਮਤ ਰਹਿ ਗਏ ਨੇ, ਸਕੂਲ ਤੋਂ ਟਿਊਸ਼ਨ, ਟਿਊਸ਼ਨ ਤੋਂ ਘਰ। ਤੇ ਕੀ ਕਹਿਣਾ ਚਾਹੋਗੇ, ਧਾਰਮਿਕ ਜਿਹੜੇ ਨੇ ਕਾਰਜਾਂ ਦੇ ਵਿੱਚ ਸ਼ਮੂਲੀਅਤ ਬੱਚਿਆਂ ਦੀ ਘਟਦੀ ਬਜ਼ੁਰਗ ਦੇਖਦੇ ਰਹਿੰਦੇ ਨੇ, ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਪੜ੍ਹਾਉਣਾ ਵੀ ਜ਼ਰੂਰੀ ਹੈ, ਬੱਚਿਆਂ ਨੂੰ ਪੜ੍ਹਾਈ ਵੱਲ ਵੀ ਪੂਰਾ ਧਿਆਨ ਦੇਣਾ ਚਾਹੀਦਾ ਹੈ ਤੇ ਬੱਚਿਆਂ ਨੂੰ ਜੇ ਅਗਰ ਧਰਮ ਵਾਲੇ ਪਾਸੇ ਲਗਾਉਣਾ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਮਾਂ-ਬਾਪ ਇਸ ਵਾਰ ਪ੍ਰੇਰਿਤ ਕਰ ਸਕਦੇ ਹਨ ਤੇ ਵੀ ਕੁਛ ਸਮਾਂ ਪੜ੍ਹਾਈ ਵੱਲ ਤੇ ਕੁਛ ਸਮਾਂ ਉਸ ਦੇ ਵਿੱਚੋਂ ਅੱਧਾ ਘੰਟਾ, 1 ਘੰਟਾ, 10 ਮਿੰਟ, 15 ਮਿੰਟ ਧਰਮ ਦੇ ਪ੍ਰਤੀ ਵੀ ਉਹਨਾਂ ਨੂੰ ਕੋਈ ਨਾ ਕੋਈ ਸਿੱਖਿਆ ਦੇਣ ਤਾਂ ਕਿ ਉਹ ਧਰਮ ਦੇ ਪ੍ਰਤੀ ਜਾਗਰੂਕ ਹੋਣ।